ਗੁਰੂ ਗਰੀਬ ਨਿਵਾਜ। ਕੋਈ ਨਾਉ ਨਾ ਜਾਣੈ। ਕਿਛ ਹਉ ਨਾਹੀ, ਅਵਸਰ ਜਨਮ ਥੋੜਾ। ਅਵਸਰ ਥੋੜਾ। ਸੁਣਿਆ ਤੇਰੇ ਦਰ ਤੋਂ ਸਾਈਆਂ, ਖਾਲੀ ਕੋਈ ਨਾ ਮੁੜਿਆ। ਸੁਣਿਆ ਤੇਰੇ
ਬੇਨਤੀ ਕਰੀਏ ਸਤਿਗੁਰ ਦੇ ਟੁੱਟੇ ਫੁੱਟੇ ਪਏ ਹਾਂ।
ਲੱਗੇ ਹੋਏ ਨੇ, ਤੁਸੀਂ ਕਿਰਪਾ ਕਰੋ। ਦੁੱਖ ਦਰਦ
ਦੁੱਖ ਦਰਦ ਦੀ ਕੋਈ
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਓ ਸਤਿਗੁਰਾਂ ਦੀ ਅਸੀਸ ਬਖਸ਼ੀਸ ਲਈਏ। ਰੌਲੇ ਤੋਂ ਸੰਕੋਚ ਕਰਕੇ ਬੱਚਿਆਂ ਨੂੰ ਟਿਕਾ ਕੇ ਬਿਠਾ ਲਓ। ਇੱਕ ਤੇ ਆਪਣਾ ਸਾਊਂਡ ਹੋ ਜਾਏ, ਆਪਾਂ ਲੇਟ ਥੋੜਾ ਜਿਹਾ ਕੇ ਵਾਰੀ ਕਹਿਣ ਤੇ ਮਨ ਬਿਰਤੀਆਂ ਨੂੰ ਇਕਾਗਰ ਕਰ ਲਓ। ਆਉਂਦਾ ਰੌਲੇ ਤੋਂ ਸੰਕੋਚ ਕਰਕੇ ਜਾਂ ਕੋਈ ਆਪਾਂ ਨੂੰ ਵਿਅਕਤੀ ਉਹੋ ਜਿਹਾ ਦਿਸਦਾ ਹੈ, ਉਹੋ ਜਿਹੇ ਹਿਸਾਬ ਦੇ ਨਾਲ ਪਹਿਰੇ ਤੇ ਵੀ ਜ਼ਰੂਰ ਸ਼ਾਮ ਦੇ ਦੀਵਾਨ। ਦੁਬਾਰਾ ਫਿਰ ਬੋਲੋ, ਕੋਈ ਆਵਾਜ਼ ਘੱਟ ਬਹੁਤ ਆਉਂਦੀ ਹੈ, ਸਾਰੇ ਗੱਜ ਕੇ ਵਾਹਿਗੁਰੂ ਜੀ ਕੀ। ਸੋ ਸਾਧ ਸੰਗਤ ਜੀ, ਬੜਭਾਗੀ ਹਰ ਭ੍ਰਮ ਚੋਟਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਉਦੋਂ ਮਿਲਦੀਆਂ ਵੀ ਜਦੋਂ ਬਹੁਤ ਸਾਰੇ ਸਾਡੇ, ਮੈਂ ਇਦਾਂ ਨਹੀਂ ਵੀ ਤੁਹਾਨੂੰ ਮੈਂ ਖੁਸ਼ ਕਰਨ ਵਾਸਤੇ ਗੱਲ ਕਹਿਣਾ, ਨਹੀਂ, ਵਾਲੇ ਹੀ ਇੱਥੇ ਬਹਿ ਸਕਦੇ ਆ, ਹੋਰ ਨਹੀਂ ਕੋਈ ਬਹਿ ਸਕਦਾ। ਗੱਲ ਕਿ ਆਖੋ ਸਤਿਨਾਮ। ਉਦਾਂ ਤੇ ਸਾਰਾ ਸ਼ਹਿਰ ਵਸਦਾ ਹੈ, ਮੰਡੀ ਵਸਦੀ ਹੈ, ਪਰ ਗਿਣਤੀ ਦੇ ਆਪਾਂ ਸਾਰੇ ਇੱਥੇ ਆ, ਇਹ ਉਹੀ ਬੈਠੇ ਆ ਬੜਭਾਗੀ। ਪਾਵੈ ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾ ਸਤ ਸੰਗ ਨਾ ਲਭੀਜੈ ਜੀਉ। ਦੋ ਗੱਲਾਂ ਨੇ, ਸੰਗਤ ਕਰਕੇ ਵੀ ਮਨ ਵਿੱਚ ਮੈਲ ਰੱਖਣੀ ਹੈ ਤਾਂ ਵੀ ਸਾਡੇ ਮਾੜੇ ਕਰਮ ਨੇ। ਗੱਜ ਕੇ ਆਖੋ ਸਤਿਨਾਮ। ਮਹਾਰਾਜ ਨੇ ਇੱਥੇ ਸਵਾਲ ਉੱਠਦਾ ਵੀ ਬਿਨ ਭਾਗਾਂ ਤੋਂ ਸਤ ਆਗੇ ਕਰ ਅਰਦਾਸ ਮਿਹਰ ਕਰੇ ਜਿਸ ਮਿਹਰਬਾਨ। ਹੁਣ ਦੂਜੇ ਪਾਸੇ ਆ ਜਾਓ, ਤਰਸ ਪਿਆ ਮਿਹਰਾਂ ਮਤ ਹੋਈ ਸਤਿਗੁਰ ਉਹਨੇ ਜਾਣੀ ਕਰ ਪੈਂਦੀ ਹੈ।
ਜਾਂਦਾ ਹੈ, ਮਸ਼ੀਨਾਂ ਫਿਰ ਜਾਂਦੀਆਂ ਨੇ ਘਰ ਕਿੱਥੋਂ ਦੀ, ਸਾਨੂੰ ਉਹਦੇ ਵਾਸਤੇ ਮਸਲੇ ਹੱਲ ਦਾਤਾ ਪੈ ਭੰਜਨੋ ਤਿਸ ਆਗੇ ਕਰ ਅਰਦਾਸ। ਓਏ ਉਹਨੇ ਆਪੇ ਹੀ ਸਾਰਾ ਕੁਝ ਕਰ ਦੇਣਾ, ਤੂੰ ਸਿਰਫ ਅਰਦਾਸ ਕਰਿਆ ਕਰ। ਗੱਗੇ ਆਖੋ ਸਤਨਾਮ। ਜੋ ਮੈਂ ਆਸਾ ਰੱਖੀ ਚਿਤ ਮੈਂ ਚੱਲ ਕੇ ਸੰਗਤ ਵਿੱਚ ਆਇਆ, ਦੁੱਖ ਗਵਾਇਓ ਜੀ ਮੈਂ ਤਾਂ ਮੇਰਾ ਦੁੱਖ ਗਵਾਇਓ। ਆਗੇ ਕਰ ਅਰਦਾਸ। ਬੜਾ ਵੇਖਿਆ ਜਾਂਦਾ ਵੀ ਕੋਈ ਛੋਟਾ ਹੈ, ਕੋਈ ਅਮੀਰ ਹੈ, ਕੋਈ ਗਰੀਬ ਹੈ। ਨਹੀਂ ਨਹੀਂ ਨਹੀਂ, ਇੱਥੇ ਭਾਵੇਂ ਪਾਪ ਕਮਾਏ ਨੇ, ਪਰ ਇੱਥੇ ਤੈਨੂੰ ਪਾਪੀ ਨਹੀਂ, ਇੱਥੇ ਸਾਧ ਸੰਗਤ ਦਾ ਰੂਪ ਕਿਹਾ ਜਾਂਦਾ ਨਾ। ਭਾਈ ਚੋਰ ਆ ਗਿਆ, ਲੁਟੇਰਾ ਆ ਗਿਆ, ਕੋਈ ਡਾਕੂ, ਹੀਣ ਭਾਵਨਾ ਜਦੋਂ ਉਹ ਆ ਕੇ ਬਹਿ ਗਏ ਬਾਹਰ ਦੇ ਚਰਨਾਂ 'ਚ, ਉਹ ਸਤਨਾਮ।
ਸ੍ਰੀ ਵਾਹਿਗੁਰੂ।
ਬਾਬਾ ਮੈਨੂੰ ਜ਼ਿਆਦਾ ਇੱਥੇ ਕੋਈ ਸਤਿਕਾਰ ਪਿਆਰ ਮਿਲੇਗਾ ਨਹੀਂ। ਆਰੀ ਤੇ ਸਿੱਖ ਦੀ ਤੁਸੀਂ ਇੱਕ ਗੁਣਾ ਪਿਆਰ ਕਰੋਗੇ, ਗੁਣ ਮੱਛੀ ਪ੍ਰੀਤ ਕਰਦੀ ਹੈ ਪਾਣੀ ਨੂੰ, ਪਾਣੀ ਪਿਆਰ ਨਹੀਂ ਕਰਦਾ। ਕਿਤੇ ਦੇਖਿਆ ਕੋਈ ਉਹਨੇ ਪਿਆਸਾ ਮਰ ਜਾਣਾ। ਆਦ ਪ੍ਰੰਕੈ ਬੇਬਾਨ, ਕਹਿੰਦੇ ਉਹਨੂੰ ਬਚਾ ਨਾਦ ਹੈ, ਸਾਜ਼ ਹੈ, ਉਹ ਪਿਆਰ ਨਹੀਂ ਕਰਦਾ, ਬਚਾਉਂਦਾ ਨਹੀਂ। ਨਾਦ ਪ੍ਰੰਕੈ ਬੇਦਿਆ ਸਾਨੂੰ ਕੁੜਤਾ, ਤਿਉ ਸੰਤ ਜਨਾ ਹਰ ਪ੍ਰੀਤ ਹੈ ਮਿਲ ਦਰਸ ਲਗਾਵੇ। ਇਹੋ ਜੀ ਪ੍ਰੀਤੀ ਹੋਵੇ ਸਾਧ ਸੰਗਤ ਜੀ, ਕਿਹੋ ਜੀ?
ਉਹਨਾਂ ਨੂੰ ਵਾਪਸ ਪ੍ਰੇਮ ਨਹੀਂ ਮਿਲਦਾ। ਪਰ ਸਾਧ ਸੰਗਤ ਜੀ, ਸਾਡਾ ਗੁਰੂ ਤੇ ਏਡਾ ਸਮਰੱਥ ਹੈ, ਆਪਾਂ ਸੁੱਖ ਚੂਜ਼ ਕਰਾਂਗੇ। ਰਾਧੀਆ ਹੋਵੇ, ਰਾਧੀਆ ਹੋਵੇ ਆਨੰਦ ਕਣਾ ਜੇ ਸੁੱਖ, ਉਹ ਹਮੇਸ਼ਾ ਉਹ ਹਮੇਸ਼ਾ ਹੀ ਖੁਸ਼ੀ ਦਿੰਦਾ ਹੈ। ਦਿੱਤੀ ਗਈ ਹੈ ਕੌਮ ਦੇ ਵਿੱਚ, ਜਿਹੜੇ ਦਿਨ ਜਿਹੜੇ ਦਿਨ ਚੱਲ ਰਹੇ ਨੇ, ਜਿਵੇਂ ਅੱਜ ਹੋਲੇ ਮਹੱਲੇ ਦਾ ਦਿਨ ਹੈ। ਸੰਗਤ ਦੀ ਗੱਲ ਕਰਦਾ ਵੀ ਜਦੋਂ ਸੰਗਤ ਸੰਗਤ ਬੜੇ ਵਿਦਵਾਨ ਫਰਸੀ, ਬੜੇ ਵਿਦਵਾਨ ਫਰਸੀ, ਫਾਰਸੀ ਦੇ, ਅਰਬੀ, ਫਾਰਸੀ ਦੇ, ਅਰਬੀ ਦੇ, ਉਹ ਕਹਿੰਦੇ ਆਪਾਂ ਕਿਉਂ ਨਾ ਨੰਦ ਲਾਲ ਨੂੰ ਮੁਸਲਮਾਨ।